ਪੁੱਤਰ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ, ਸਭ ਤੋਂ ਵੱਡੇ ਬਾਬਾ ਭਾਨਾ ਜੀ ਨੇ, ਫਿਰ ਭਾਈ ਮਹਿਮੂ ਜੀ ਨੇ, ਫਿਰ ਭਾਈ ਸੁਧਾਰੀ ਜੀ ਤੇ ਭਾਈ ਭਿਖਾਰੀ ਜੀ। ਸਭ ਨਾਲੋਂ ਵੱਡੇ ਸੁਪੁੱਤਰ ਭਾਈ ਭਾਨਾ ਜੀ ਹੁਣਾਂ ਨੂੰ ਬੁਲਾ ਕੇ ਮਹਾਰਾਜ ਜੀ ਨੇ ਆਪਣੇ ਪੋਤਰੇ ਧੰਨ ਗੁਰੂ ਹਰਿਰਾਇ ਸਾਹਿਬ ਜੀ ਨੂੰ ਚੌਦਾਂ ਸਾਲਾਂ ਦੀ ਆਰਬਲਾ ਦੇ ਵਿੱਚ ਤਖਤ ਦੀ ਦਾਤ ਜਿਹੜੀ ਉਹ ਦੇ ਦਿੱਤੀ। ਤਖਤ ਤੇ ਬਿਠਾ ਕੇ ਅੱਜ ਦੇ ਦਿਨ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਜਿਹੜੀ ਹੈ ਉਹਨਾਂ ਉੱਤੇ ਕੀਤੀ, ਜਿਸ ਨੂੰ ਆਪਾਂ ਬਚਨ ਪੜ੍ਹਦੇ ਹਾਂ, ਤਖਤ ਬਹਿ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਕਹਿੰਦੇ ਉਹ ਤਖਤ ਦੇ ਉੱਤੇ ਵੱਡਾ ਤੇਰਾ ਦਰਬਾਰ ਸੱਚਾ ਤੁਧ, ਤਖਤ ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਉਹ ਤਖਤ ਦੇ ਮਾਲਕ ਬਣੇ। ਨਾਲ ਨਾਲ ਮਹਾਰਾਜ ਜੀ ਨੇ ਆਖ ਦਿੱਤਾ ਵੀ ਇਹ ਬਾਈ ਸੌ ਘੋੜਸਵਾਰ ਤਿਆਰ ਬਰ ਤਿਆਰ ਸ਼ਸਤਰਧਾਰੀ ਜੋ ਹਰ ਵਕਤ ਤੁਹਾਡੀ ਤਾਬਿਆ ਰਹਿਣਗੇ, ਆਪ ਜੀ ਦੇ ਨਾਲ ਚੱਲਣਗੇ ਜਿੱਥੇ ਵੀ ਚੱਲੋਗੇ ਤੁਸੀਂ। ਪਰ ਇੱਕ ਗੱਲ ਕਹੀ, ਕਹਿੰਦੇ ਤੁਸੀਂ ਕਦੇ ਵੀ ਕਿਸੇ ਤੇ ਚੜ੍ਹ ਕੇ ਨਹੀਂ ਜਾਣਾ, ਚੜ੍ਹਾਈ ਨਹੀਂ ਕਰਨੀ। ਇਹ ਵੀ ਨਾਲ ਦੱਸ ਦਿੱਤਾ ਵੀ ਇਹ ਤਾਕਤ ਤੇ ਬਖਸ਼ਿਸ਼ ਤੁਹਾਨੂੰ ਮਿਲੀ ਹੈ, ਕਦੇ ਕਿਸੇ ਤੇ ਚੜ੍ਹ ਕੇ ਨਹੀਂ ਜਾਣਾ। ਔਰ ਜਦੋਂ ਇਹ ਬਚਨ ਆਖਿਆ, ਮਹਾਰਾਜ ਆਪਾਂ ਤਾਂ ਨਹੀਂ ਚੜ੍ਹ ਕੇ ਜਾਂਦੇ, ਪਰ ਜੇ ਕੋਈ ਸਾਡੇ ਤੇ ਚੜ੍ਹ ਕੇ ਆਏਗਾ ਫੇਰ ਫਿਰ ਤੇ ਜਵਾਬ ਦੇਣਾ ਪਏਗਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਤੁਹਾਡੇ ਵੱਲ ਚੜ੍ਹਨ ਲਈ ਤੁਰੇਗਾ ਉਹ ਰਸਤੇ 'ਚ ਹੀ ਰਹਿ ਜਾਏਗਾ, ਤੁਹਾਡੇ ਤੱਕ ਨਹੀਂ ਪਹੁੰਚ ਪਾਏਗਾ। ਔਰ ਐਸਾ ਹੋਇਆ, ਤਿੰਨ ਵਾਰ ਦਾ ਜ਼ਿਕਰ ਸਾਨੂੰ ਜਿਹੜਾ ਵੱਖ-ਵੱਖ ਥਾਵਾਂ ਤੋਂ ਮਿਲਦਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਗੁਰਤਾ ਗੱਦੀ ਦੀ ਦਾਤ ਦਿੱਤੀ, ਗੁਰੂ ਹਰਿਰਾਇ ਸਾਹਿਬ ਜੀ ਨੇ ਤਖਤ ਤੇ ਬੈਠ ਕੇ ਕੁਝ ਮਰਿਆਦਾ ਕਾਇਮ ਕੀਤੀਆਂ। ਇੱਕ, ਜਦੋਂ ਲੰਗਰ ਤਿਆਰ ਹੋਣਾ, ਇਹ ਸਾਨੂੰ ਇਤਿਹਾਸਕ ਗ੍ਰੰਥਾਂ ਵਿੱਚ ਮਿਲਦਾ, ਇਹ ਗੁਰੂ ਹਰਿਰਾਇ ਸਾਹਿਬ ਜੀ ਨੇ ਸ਼ੁਰੂ ਕਰਵਾਇਆ ਵੀ ਜਦੋਂ ਲੰਗਰ ਤਿਆਰ ਹੋ ਜਾਂਦਾ ਤੇ ਨਗਾਰਾ ਵਜਾਓ, ਨਗਾਰਾ ਵਜਾਓ ਤਾਂ ਕਿ ਨੇੜੇ ਤੇੜੇ ਕੋਈ ਭੁੱਖਾ ਹੋਵੇ ਉਹਨੂੰ ਪਤਾ ਲੱਗ ਜਾਏ ਵੀ ਦੇਗ ਤਿਆਰ, ਲੰਗਰ ਤਿਆਰ ਹੋ ਗਿਆ, ਉਹ ਆ ਕੇ ਪ੍ਰਸ਼ਾਦਾ ਛਕ ਸਕੇ। ਔਰ ਇਹ ਬੰਸਾਵਲੀ ਨਾਮੇ ਦੇ ਵਿੱਚ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਸਾਨੂੰ ਜ਼ਿਕਰ ਮਿਲਦਾ। ਕਹਿੰਦੇ ਵੀ ਇਹ ਇਹੋ ਜਿਹਾ ਜੀਵਨ ਹੈ ਇਹਨਾਂ ਦਾ, ਦੇਤ ਆਵਾਜਾ ਭੁੱਖਾ ਕੋਈ, ਦੇਗ ਤਿਆਰ ਗੁਰੂ ਕੀ ਹੋਈ। ਤਿਸ ਸਮੈ ਦੁਸ਼ਮਨ ਕਿਮ ਆਵੈ, ਪਰਮ ਮੀਤ ਸਮ ਤਾਹਿ ਛਕਾਵੈ। ਕਹਿੰਦੇ ਵੀ ਜੇ ਕੋਈ ਦੁਸ਼ਮਣ ਵੀ ਲੰਗਰ ਚ ਆ ਜਾਂਦਾ ਨਾ, ਤੇ ਉਹਨੂੰ ਇਹ ਨਹੀਂ ਕਹਿੰਦੇ ਵੀ ਉਹ ਡਰਦਾ ਬਹਿੰਦਾ, ਉਹ ਆਂਹਦੇ ਵੀ ਤੂੰ ਡਰ ਨਾ, ਆਰਾਮ ਨਾਲ ਬਹਿ ਕੇ ਰੋਟੀ ਖਾ, ਪ੍ਰਸ਼ਾਦਾ ਛਕ। ਇੱਥੇ ਲੜਨ ਵਾਲਾ ਕੰਮ ਨਹੀਂ, ਲੜਨ ਵਾਲਾ ਕੰਮ ਮੈਦਾਨੇ ਜੰਗ ਵਿੱਚ ਹੋਏਗਾ, ਇੱਥੇ ਤੂੰ ਗੁਰੂ ਕੇ ਲੰਗਰ ਵਿੱਚ ਆਇਆ, ਬੈਠ ਕੇ ਪ੍ਰਸ਼ਾਦਾ ਛਕ ਲੈ। ਪਰਮ ਮਿੱਤਰ ਸਮ ਉਹਨੂੰ ਛਕਾਉਂਦੇ। ਔਰ ਇਹ ਗੁਰੂ ਘਰ ਵਿੱਚੋਂ ਨਿਕਲੀਆਂ ਪਰਪਾਟੀਆਂ ਹੀ ਨੇ। ਆਪ ਜੀ ਇਹ ਪਿਛਲਾ ਚਾਹੇ ਉਹ ਕਿਸਾਨੀ ਅੰਦੋਲਨ ਦੀ ਬਾਤ ਕਰ ਲਓ ਜਾਂ ਹੋਰ ਐਸੇ ਸਮਿਆਂ ਤੇ, ਉਹੀ ਪ੍ਰਸ਼ਾਸਨ ਡਾਂਗਾਂ ਲੈ ਕੇ ਉੱਤੇ ਚਲਾਉਂਦਾ ਮਾਰਦਾ ਤੇ ਉਹੀ ਗੁਰੂ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕਦਾ, ਉਹਨਾਂ ਨੂੰ ਉਹ ਛਕਾਉਂਦੇ ਨੇ। ਇਹ ਗੁਰੂ ਦੀ ਦਿੱਤੀ ਹੋਈ ਮਰਿਆਦਾ, ਕਿਉਂਕਿ ਉਹ ਚੀਜ਼ਾਂ ਜਿਵੇਂ ਅਸੀਂ ਕਹਿੰਦੇ ਨਾ ਖੂਨ ਵਿੱਚ ਚੱਲਦੀਆਂ ਨੇ। ਉਹੀ ਲੋਕ ਜਿਹੜੇ ਨੇ ਉਹ ਇੱਕ ਪਾਸੇ ਡਾਂਗਾਂ ਚਲਾਉਂਦੇ, ਗੋਲੀਆਂ ਚਲਾਉਂਦੇ ਤੇ ਉਹਨਾਂ ਨੂੰ ਹੱਥੀਂ ਜਿਹੜਾ ਉਹ ਆਪ ਪ੍ਰਸ਼ਾਦੇ ਛਕਾਉਂਦੇ ਨੇ। ਇਹ ਸਤਿਗੁਰੂ ਮਹਾਰਾਜ ਜੀ ਨੇ ਦਾਤਾਂ ਦਿੱਤੀਆਂ, ਆਪ ਕਿਰਪਾ ਕੀਤੀ। ਮਹਾਰਾਜ ਜਿੱਥੇ ਇਹ ਬਖਸ਼ਿਸ਼ ਕੀਤੀ, ਉੱਥੇ ਇੱਕ ਬਚਨ ਕਿਹਾ, ਖੜੋ ਕੇ ਅਰਦਾਸ ਕਰਨੀ। ਇਹ ਵੀ ਗੁਰੂ ਹਰਿਰਾਇ ਸਾਹਿਬ ਜੀ ਨੇ ਹੁਕਮ ਕੀਤਾ ਬਾਣੀ 'ਚ, ਭਾਵੇਂ ਪਹਿਲਾਂ ਮਹਾਰਾਜ ਨੇ ਕੰਪਲਸਰੀ ਕਰ ਦਿੱਤੀ ਇਹ ਚੀਜ਼। ਉਹਦੇ ਤੋਂ ਬਾਅਦ ਸਤਿਗੁਰਾਂ ਨੇ ਇੱਕ ਕਿਰਪਾ ਹੋਰ ਕੀਤੀ। ਮਹਾਰਾਜ ਇੱਕ ਦਿਨ ਤਖਤ ਤੇ ਬੈਠੇ ਤੇ ਕਹਿ ਰਹੇ ਸਨ, ਗੁਰੂ ਹਰਿਰਾਇ ਸਾਹਿਬ ਜੀ ਬਖਸ਼ਿਸ਼ ਕਰ ਰਹੇ, ਕਹਿੰਦੇ ਭਾਈ ਹਰ ਸਿੱਖ ਜਿਹੜਾ ਉਹ ਲੰਗਰ ਦੇ ਵਿੱਚ ਰਸਦ ਜ਼ਰੂਰ ਪਾਵੇ। ਜਦੋਂ ਮਹਾਰਾਜ ਨੇ ਸ਼ਬਦ ਕਿਹਾ ਨਾ, ਹੁਣ ਵੇਖੋ ਜਿਵੇਂ ਆਪ ਜੀ ਬੈਠੇ ਹੋ, ਤੁਹਾਡੇ ਵਿੱਚੋਂ ਕੋਈ ਬੰਦਾ ਕਰੋੜਪਤੀ ਵੀ ਹੋ ਸਕਦਾ, ਅਰਬਪਤੀ ਹੋ ਸਕਦਾ, ਕੋਈ ਬੰਦਾ ਦੋ ਵਕਤ ਦੀ ਰੋਟੀ ਦਾ ਗੁਜ਼ਾਰੇ ਵਾਲਾ ਵੀ ਹੋ ਸਕਦਾ। ਉਹ ਜਦੋਂ ਮਹਾਰਾਜ ਨੇ ਆਖਿਆ ਨਾ ਵੀ ਭਾਈ ਗੁਰੂ ਕੇ ਲੰਗਰ ਦੇ ਵਿੱਚ ਰਸਦ ਜ਼ਰੂਰ ਪਾਓ, ਇਹਦੇ ਨਾਲ ਬਰਕਤਾਂ ਆਉਂਦੀਆਂ ਨੇ। ਉਹ ਇੱਕ ਸਰੀਰ ਉੱਠ ਕੇ ਖੜਾ ਹੋ ਗਿਆ। ਉਹਨੇ ਆਖਿਆ, ਮਹਾਰਾਜ ਵੀ ਜੇ ਕੋਈ ਸਾਡੇ ਵਰਗਾ ਗਰੀਬੜਾ, ਉਹਦਾ ਆਪਣਾ ਹੀ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੋਵੇ ਤੇ ਉਹ ਕੀ ਕਰੇ? ਤੇ ਸਤਿਗੁਰੂ ਗੁਰੂ ਹਰਿਰਾਇ ਸਾਹਿਬ ਦਾ ਫਿਰ ਬਚਨ ਸੀ ਦੁਹਰਾ ਕੇ, ਮਹਾਰਾਜ ਕਹਿੰਦੇ ਭਾਵੇਂ ਦੋ ਦਾਣੇ ਪਾਓ, ਪਾਓ ਜ਼ਰੂਰ, ਗਰੀਬੀ ਉੱਡ ਜਾਏਗੀ। ਔਰ ਨਾਲ ਮਹਾਰਾਜ ਨੇ ਇੱਕ ਬਚਨ ਕਿਹਾ, ਉੱਥੇ ਸਤਿਗੁਰਾਂ ਨੇ ਫਿਰ ਉਦਾਹਰਨ ਵੀ ਦਿੱਤੀ, ਕਹਿੰਦੇ ਗੁਰੂ ਕੇ ਲੰਗਰ ਵਿੱਚ ਰਸਤ ਲਿਆ ਕੇ ਪਾਈਏ ਤੇ ਬਰਕਤਾਂ ਆਉਂਦੀਆਂ ਨੇ।
ਪਰ ਗੁਰੂ ਘਰ ਤੋਂ ਢੋਣਾ ਸ਼ੁਰੂ ਕਰ ਦਈਏ ਤੇ ਜੋ ਕੁਝ ਹੁੰਦਾ ਉਹ ਵੀ ਉੱਡ ਜਾਂਦਾ। ਇਹ ਗੁਰੂ ਹਰਿਰਾਇ ਸਾਹਿਬ ਦੇ ਬਚਨ। ਮਹਾਰਾਜ ਨੇ ਫਿਰ ਉੱਥੇ ਦ੍ਰਿਸ਼ਟਾਂਤ ਨਾਲ ਇੱਕ ਉਦਾਹਰਨ ਜਿਹੜਾ ਇਹਨੂੰ ਪ੍ਰਿੰਸੀਪਲ ਸਤਬੀਰ ਸਿੰਘ ਹੁਣਾਂ ਨੇ ਕੋਟ ਕੀਤਾ ਹੈ। ਉਹ ਕੁ ਸੱਜਣ ਮੰਡੀ 'ਚ ਕੰਮ ਕਰਦੇ ਸਨ। ਇਹ ਆਪ ਜੀ ਜਿਨ੍ਹਾਂ ਦਾ ਮੰਡੀਆਂ ਨਾਲ ਉਹਨਾਂ ਨੂੰ ਪਤਾ, ਸ਼ਹਿਰ 'ਚ ਵੀ ਚਲੋ ਆਪਾਂ ਮੰਡੀ ਤਾਂ ਵੇਖ ਹੀ ਲੈਂਦੇ, ਦਾਣਾ ਮੰਡੀ। ਉਹ ਕੀ ਕਰਦੇ ਸਨ ਵੀ ਜਦੋਂ ਮੰਡੀ 'ਚ ਕੰਮ ਕਰਦੇ ਤੇ ਉੱਥੋਂ ਜਿਹੜੀ ਝਾੜ ਹੁੰਦਾ ਨਾ, ਝਾਰਨਾ ਜਦੋਂ ਲਾਉਂਦੇ, ਛਾਨਣਾ ਜਾਂ ਇਸ ਤਰ੍ਹਾਂ ਉਡਾਉਣੀ, ਤੇ ਉਹ ਬੋਲ ਉੱਥੋਂ ਚੁੱਕਿਆ ਜਾਣਾ। ਜਦੋਂ ਭਰਾਈ ਹੋ ਜਾਂਦੀ ਹੈ ਬੋਰੀਆਂ 'ਚ, ਤੇ ਜੋ ਥੱਲੇ ਕੋ ਦਾਣੇ ਅੜੇ ਉੜੇ ਨੇ ਬੌਕਰ ਮਾਰ ਮਾਰ ਕੇ ਇਕੱਠੇ ਕਰੀ ਜਾਣੇ, ਤੇ ਉਹਦੇ ਵਿੱਚ ਮਿੱਟੀ ਵੀ ਹੁੰਦੀ ਹੈ। ਉਹ ਫਿਰ ਕਣਕ ਜਿਹੜੀ ਆ ਲਿਆ ਕੇ ਉਹਨਾਂ ਕਹਿੰਦੇ ਜੋੜਾ ਸੀ ਕੰਮ ਕਰਦਾ ਸੀ ਇਸ ਤਰ੍ਹਾਂ ਮੰਡੀ 'ਚ, ਤੇ ਉਹਨਾਂ ਘਰ ਲਿਆ ਕੇ ਉਹ ਕਣਕ ਨੂੰ ਫਿਰ ਕੀ ਕਰਨਾ ਵੀ ਧੋ ਕੇ ਚੰਗੀ ਤਰ੍ਹਾਂ ਤੇ ਛੱਤ ਤੇ ਸੁੱਕਣੇ ਪਾਉਣੀ। ਘਰ ਕੱਚਾ ਸੀ ਤੇ ਉੱਥੇ ਇੱਕ ਚਿੜੀਆਂ ਜਿਹੜਾ ਆਮ ਹੁਣ ਤੇ ਅਸੀਂ ਬਰਦਾਸ਼ਤ ਨਹੀਂ ਕਰਦੇ, ਛੱਡੀਆਂ ਹੀ ਨਹੀਂ ਪਹਿਲੀ ਗੱਲ ਤੇ ਆ, ਕਿਉਂਕਿ ਰੁੱਖ ਨਹੀਂ ਆ ਕੋਈ, ਉਹਨਾਂ ਦੇ ਬਹਿਣ ਟਿਕਣ ਲਈ ਥਾਂ ਨਹੀਂ ਰਹਿਣਾ ਵੀ ਉਹਨਾਂ ਕਿੱਥੇ। ਨਹੀਂ ਤੇ ਅਕਸਰ ਕੁਦਰਤ ਦਾ ਤੇ ਬੰਦੇ ਦਾ ਬੜਾ ਮੇਲ ਸੀ ਆਪਸ ਵਿੱਚ। ਉਸੇ ਕਮਰੇ 'ਚ ਉਹ ਸੀ, ਉਸੇ ਛੱਤ ਦੇ ਵਿੱਚ ਉਹਨਾਂ ਦੇ ਆਲ੍ਹਣੇ ਥਾਂ ਬਣਾਏ ਹੁੰਦੇ, ਬਹੁਤ ਕੁਝ ਹੁੰਦਾ। ਉਹ ਚਿੜੀ ਤੇ ਜਿਹੜਾ ਉਹ ਜੋੜਾ ਰਹਿੰਦਾ ਸੀ ਨਾ, ਕਹਿੰਦੇ ਵੀ ਉਹ ਜਿਵੇਂ ਉਹਨੇ ਦਾਣੇ ਉਹਨਾਂ ਧੋ ਕੇ ਸੁੱਕਣੇ ਪਾਉਣੇ ਨਾ, ਤੇ ਕੁਦਰਤ ਦੀ ਨੇਤ ਉਹਨੇ ਦੋ ਚਾਰ ਦਾਣੇ ਚੁੱਕਣੇ ਚੁੰਝ 'ਚ ਤੇ ਗੁਰੂ ਕੇ ਲੰਗਰ ਵਿੱਚ ਜਾ ਪਾਉਣੇ। ਕਹਿੰਦੇ ਉਹ ਘਰ ਚੋਂ ਦਸਵੰਧ ਨਿਕਲਦਾ ਸੀ, ਜਾਂਦਾ ਸੀ। ਹੌਲੀ ਹੌਲੀ ਮਾਲਕ ਦੀ ਖੇਡ ਵਰਤੀ ਵੀ ਦਿਨ ਫਿਰ ਗਏ, ਅਮੀਰੀ ਆ ਗਈ, ਧਨ ਆ ਗਿਆ, ਧਨ ਆ ਗਿਆ ਤੇ ਕੱਚੇ ਦੀ ਥਾਂ ਤੇ ਕਮਰੇ ਪੱਕੇ ਬਣ ਗਏ। ਹੁਣ ਉਹ ਨਿਵਾਸ ਨਾ ਰਿਹਾ ਉੱਥੇ। ਜਦੋਂ ਪੱਕੇ ਬਣ ਗਏ ਨਾ ਕਮਰੇ, ਐਸਾ ਕੁਝ ਹੋਇਆ ਤੇ ਕਹਿੰਦੇ ਉਹ ਗੁਰੂ ਘਰ ਵਿੱਚ ਪੈਣਾ ਜਿਹੜਾ ਸੀ ਉਹ ਬੰਦ ਹੋ ਗਿਆ। ਉਲਟਾ ਕਹਿੰਦੇ ਸਗੋਂ ਹੋਇਆ ਕਈ ਵਾਰੀ ਕੋ ਦੋ ਚਾਰ ਉਹਨੂੰ ਦਾਣੇ ਚੁੱਕਣੇ, ਘਰ ਲਿਆ ਸੁੱਟਣੇ, ਤੇ ਗੁਰੂ ਘਰ ਵੀ ਭੁੱਲ ਗਿਆ, ਭਾਵਨਾ ਵੀ ਭੁੱਲ ਗਈ। ਤੇ ਕਹਿੰਦੇ ਇੱਕ ਦਿਨ ਫਿਰ ਖੇਡ ਵਰਤੀ ਵੀ ਦੁਬਾਰਾ ਫਿਰ ਸਿਸਟਮ ਉੱਥੇ ਹੀ ਆ ਗਿਆ। ਮਾਲਕ ਦੇ ਦਰ ਤੇ ਆਏ ਜੀ ਇਹ ਕੀ ਬਣਿਆ? ਤੇ ਕਹਿੰਦੇ ਫਿਰ ਦਾਤੇ ਨੇ ਦੱਸਿਆ ਵੀ ਭਾਈ ਅੱਗੇ ਮਾਲਕ ਦੇ ਘਰ ਵਿੱਚ, ਕਿਉਂਕਿ ਜਦੋਂ ਅਸੀਂ ਲੰਗਰ ਦੇ ਵਿੱਚ ਰਸਤ ਬਸਤ ਪਾਉਣੇ ਨਾ, ਔਰ ਇਹ ਚੇਤਾ ਰੱਖਿਓ, ਗੁਰੂ ਹਰਿਰਾਇ ਸਾਹਿਬ ਨੇ ਜਿਹੜਾ ਬਚਨ ਕਿਹਾ ਆ, ਹੁਣ ਗੁਰੂ ਅਮਰਦਾਸ ਮਹਾਰਾਜ ਦਾ ਵੀ ਦੋ ਦਿਨ ਬਾਅਦ ਗੁਰਤਾ ਗੱਦੀ ਦਿਵਸ ਆਉਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਕਬਰ ਨੇ ਆਖਿਆ ਸੀ ਵੀ ਇਹ ਆਪਾਂ ਜਗੀਰ ਲਵਾਉਣੇ ਜੀ, ਐਡਾ ਵੱਡਾ ਇਹ ਕਿਵੇਂ ਚਲਾਈ ਜਾਂਦੇ ਹੋ? ਮਹਾਰਾਜ ਕਹਿੰਦੇ ਜਗੀਰਾਂ ਨਾਲ ਲੰਗਰ ਨਹੀਂ ਚੱਲਦਾ ਗੁਰੂ ਕਾ, ਇਹ ਸੰਗਤ ਦੇ ਤਿਲ ਫੁੱਲ ਨਾਲ ਚੱਲਦਾ।
ਤੇ ਸੰਗਤ ਜਦੋਂ ਭਾਵਨਾ ਨਾਲ ਤਿਲ ਫੁੱਲ ਪਾਉਂਦੀ ਹੈ, ਉਹ ਇੰਨਾ ਵਾਧੇ ਵਿੱਚ ਜਾਂਦਾ ਹੈ। ਔਰ ਚੇਤਾ ਰੱਖੋ, ਜਦੋਂ ਅਸੀਂ ਭਾਵਨਾ ਨਾਲ ਗੁਰੂ ਕੇ ਲੰਗਰ ਵਿੱਚ ਰਸਤ ਪਾਉਣੇ ਆ ਨਾ ਲਿਆ ਕੇ, ਪਤਾ ਨਹੀਂ ਤੁਹਾਡੀ ਕਮਾਈ ਦੇ ਵਿੱਚੋਂ ਕਿਸ ਕਰਮਾਂ ਵਾਲੇ ਜਾਂ ਕਿਸ ਕਮਾਈ ਵਾਲੀ ਰੂਹ ਨੇ ਕੋਈ ਪ੍ਰਸ਼ਾਦਾ ਛਕ ਜਾਣਾ, ਬੁਰਕੀ ਉਹਦੇ ਮੁਖ 'ਚ ਪੈਣੀ ਹੈ, ਤੇ ਕਿੰਨੀ ਵਾਰ ਉਹਨੇ ਧੰਨਵਾਦ ਕਰਨਾ, ਕਿੰਨੀ ਵਾਰ ਅਰਦਾਸਾਂ ਕਰਨੀਆਂ ਨੇ। ਔਰ ਮਾਲਕ ਉਹ ਕਿਰਪਾ ਕਰਦਾ, ਦਿਆਲਤਾ ਕਰਦਾ, ਫਿਰ ਉਹ ਕੀਤਾ ਹੋਇਆ ਜਿਹੜਾ ਆ ਉਹ ਲੇਖੇ ਵਿੱਚ ਪੈਂਦਾ। ਇਸੇ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਸੇਵਾ ਜ਼ਰੂਰ ਕਰੋ। ਇਹ ਸਤਿਗੁਰੂ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਦਾ ਹੁਕਮ, ਮਹਾਰਾਜ ਜੀ ਨੇ ਬਚਨ ਕਹੇ। ਔਰ ਦੂਸਰਾ ਪੱਖ, ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਵੀ ਕਿਰਪਾ ਕੀਤੀ ਵੀ ਰਿੱਧ ਸਿੱਧ ਆ ਜਾਏ। ਰਾਜੇ ਜਿਹੜਾ ਉਹ ਦੀਪ ਚੰਦ ਦਾ ਪੁੱਤਰ, ਜਿਹੜਾ ਤਾਰਾ ਚੰਦ ਦਾ ਪੁੱਤਰ ਦੀਪ ਚੰਦ, ਉਹਨੇ ਵੇਖਿਆ ਆ ਗਿਆ ਨਾਲ ਰਾਜੇ ਲੈ ਕੇ ਆਇਆ ਹਉਮੈ ਹੰਕਾਰ ਦੇ ਵਿੱਚ। ਮੱਲ ਰਾਜੇ ਪਹਿਲਾਂ ਨਾ ਪਹਿਲਵਾਨ ਰੱਖਿਆ ਕਰਦੇ ਸਨ, ਉਹਨਾਂ ਨੂੰ ਲੜਾਉਣਾ, ਹਾਥੀਆਂ ਨੂੰ ਲੜਾਉਣਾ, ਇਹੋ ਜਿਹੇ ਸ਼ੌਂਕ ਆ ਗਿਆ ਤੇ ਹਉਮੈ ਹੰਕਾਰ ਦੀਆਂ ਗੱਲਾਂ ਕਰੇ, ਸਾਡੇ ਏਡੇ ਏਡੇ ਮੱਲ ਜੀ ਆ ਜੀ ਇਸ ਤਰ੍ਹਾਂ। ਸਤਿਗੁਰੂ ਮਹਾਰਾਜ ਤਾਂ ਸਤਿਕਾਰ ਕੀਤਾ ਵੀ ਚੱਲ ਇਹ ਤਾਰਾ ਚੰਦ ਦਾ ਪੁੱਤਰ ਏ, ਇਹਨਾਂ ਦੀ ਗੁਰੂ ਘਰ ਨਾਲ ਸਾਂਝ ਹੈ। ਪਰ ਜਦੋਂ ਨਾ ਐਸਾ ਕੀਤਾ ਉਹਨੇ, ਸਤਿਗੁਰਾਂ ਨੇ ਇੱਕ ਬਿਲਕੁਲ ਉਸ ਪਹਿਲਵਾਨ ਦੇ ਮੁਕਾਬਲਤਨ ਮਾੜੇ ਜਿਹੇ ਸਰੀਰ ਵਾਲਾ ਗੁਰਸਿੱਖ ਥਾਪੜਾ ਦੇ ਦਿੱਤਾ। ਆਖਿਆ ਤੁਹਾਡਾ ਕੋਈ ਬੰਦਾ? ਮਹਾਰਾਜ ਕਹਿੰਦੇ ਵੀ ਇਹ ਕਰੇਗਾ। ਉਹ ਆਂਦੇ ਜੀ ਇਹ ਤਾਂ ਇੰਜ। ਲੇਕਿਨ ਜਦੋਂ ਕੁਸ਼ਤੀ ਹੋਈ, ਉਹਨੇ ਇੱਕ ਖਿੰਨ ਦੇ ਵਿੱਚ ਉਹ ਜਿਹੜਾ ਮੱਲ ਸੀ ਰਾਜਿਆਂ ਦਾ ਚਿੱਤ ਕਰਕੇ ਸੁੱਟ ਦਿੱਤਾ। ਤੇ ਸਤਿਗੁਰਾਂ ਨੇ ਉੱਥੇ ਇੱਕ ਗੱਲ ਕਹੀ ਜੋ ਅੱਜ ਦੇ ਹਾਕਮਾਂ ਲਈ ਵੀ ਉਸ ਤਰ੍ਹਾਂ ਹੀ ਆ। ਗੁਰੂ ਹਰਿਰਾਇ ਸਾਹਿਬ ਮਹਾਰਾਜ ਕਹਿੰਦੇ ਆ ਵੀ ਤਾਕਤ ਪਾ ਕੇ ਤੇ ਆਫਰ ਆਫਰ ਕੇ ਨਹੀਂ ਫਿਰਨਾ ਚਾਹੀਦਾ, ਪਹਿਲੀ ਬਾਤ। ਦੂਸਰੀ ਗੱਲ ਮਹਾਰਾਜ ਕਹਿੰਦੇ ਆ ਕਿ ਰਾਜਾ ਜਿਹੜਾ ਆ ਉਹਨੂੰ ਪਰਜਾ ਦਾ ਧਿਆਨ ਰੱਖਣਾ ਚਾਹੀਦਾ ਹੈ। ਰਾਜੇ ਤਾਂ ਜਿਹੜਾ ਉਹ ਟਹਿਣੀਆਂ ਨੇ, ਜੜ੍ਹਾਂ ਤਾਂ ਜਿਹੜੀ ਆ ਉਹ ਪਰਜਾ ਹੈ। ਤੇ ਜੇ ਕੋਈ ਕਿਸੇ ਜੜ੍ਹਾਂ ਦੇ ਉੱਤੇ ਕੁਹਾੜਾ ਚਲਾਏਗਾ, ਵੀ ਪਰਜਾ ਤੇ ਜ਼ੁਲਮ ਕਰੇਗਾ, ਤਾਂ ਚੇਤਾ ਰੱਖਿਓ ਟਹਿਣੀਆਂ ਰਾਜੇ ਰੂਪ ਜਿਹੜੇ ਉਹ ਆਪ ਵੀ ਹਰੇ ਨਹੀਂ ਰਹਿ ਪਾਉਣਗੇ। ਔਰ ਨਾਲ ਦੂਸਰੀ ਗੱਲ ਕਹੀ, ਕਹਿੰਦੇ ਰਾਜੇ ਨੂੰ ਕਦੇ ਵੀ ਆਪਣੇ ਹਰਮਾਂ ਵਿੱਚ, ਆਪਣੇ ਕਿਲੇ ਵਿੱਚ ਭੋਗ ਤੇ ਵਿਲਾਸ ਦੇ ਵਿੱਚ ਪੈ ਕੇ ਨਸ਼ੇ 'ਚ ਧੁੱਤ ਹੋ ਕੇ ਆਪਣੇ ਮਹਿਲ ਦੀਆਂ ਬਾਰੀਆਂ ਖਿੜਕੀਆਂ ਬੰਦ ਕਰਕੇ ਨਹੀਂ ਪੈਣਾ ਚਾਹੀਦਾ ਵੀ ਪਰਜਾ ਦੀ ਕੋਈ ਪੁਕਾਰ ਹੀ ਉਹਦੇ ਤੱਕ ਨਾ ਪਹੁੰਚ ਸਕੇ। ਉਹਨੂੰ ਦਰਵਾਜ਼ੇ ਤੇ ਖਿੜਕੀਆਂ ਖੁੱਲ੍ਹੇ ਰੱਖਣੇ ਚਾਹੀਦੇ, ਪਰਜਾ ਦੇ ਦੁੱਖ ਸੁੱਖ ਦਾ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ। ਕਹਿੰਦੇ ਜਿਹੜਾ ਹਾਕਮ ਇਹ ਗੱਲ ਭੁੱਲ ਜਾਂਦਾ ਹੈ, ਫਿਰ ਪਰਜਾ ਜਿਹੜੀ ਉਹ ਜੜ੍ਹਾਂ ਨੇ ਤੇ ਇੱਕ ਦਿਨ ਉਹ ਕਰੂੰਬਲਾਂ ਵੀ ਜਿਹੜੀਆਂ ਨੇ ਸੁੱਕ ਜਾਂਦੀਆਂ। ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਦੱਸਿਆ ਵੀ ਹਾਕਮ ਕਿਵੇਂ ਦਾ ਹੋਣਾ ਚਾਹੀਦਾ। ਔਰ ਜੇ ਜਦੋਂ ਆਇਆ ਬੁਲਾਵਾ ਦਿੱਲੀ ਤੋਂ, ਉਹ ਆਂਦੇ ਜੀ ਸਾਨੂੰ ਵਿਚਾਰ ਚੱਲੀ ਜੀ ਦਿੱਲੀ ਨਾਲ ਬਣਾ ਕੇ ਰੱਖਣੀ ਚਾਹੀਦੀ। ਉਦੋਂ ਵੀ ਚੱਲਿਆ ਵਿਚਾਰ ਵੀ ਦਿੱਲੀ ਨਾਲ ਬਣਾ ਕੇ ਰੱਖਣੀ ਚਾਹੀਦੀ। ਤੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਦਾ ਦੋ ਟੁੱਕ ਜਵਾਬ ਸੀ। ਸਾਹਿਬ ਕਹਿੰਦੇ ਜਿਹੜਾ ਬਣਾ ਕੇ ਰੱਖਣ ਵਾਲੀ ਖੇਡ ਹੈ ਰਾਜਨੀਤੀ ਹੈ, ਅਸੀਂ ਧਰਮ ਵਾਲਾ ਪੱਖ ਕਰਨਾ ਹੈ। ਕਹਿੰਦੇ ਨਾ ਤਾਂ ਅਸੀਂ ਉਹਨਾਂ ਦੇ ਦਾਮ ਦੇਣੇ ਆ, ਭਾਵ ਕਿ ਨਾ ਤਾਂ ਕੁਝ ਦੇਣਾ ਤੇ ਨਾ ਉਹਨਾਂ ਤੋਂ ਦਾਮ ਲੈਣੇ, ਨਾ ਕੋਈ ਹਿਰਸ ਹੈ। ਅਸੀਂ ਕੇਵਲ ਤੇ ਕੇਵਲ ਉਸ ਨਿਰੰਕਾਰ ਅਕਾਲ ਪੁਰਖ ਦੇ ਅੱਗੇ ਹੱਥ ਜੋੜਦੇ ਹਾਂ, ਉਹਦੇ ਹੀ ਪੁਜਾਰੀ ਹਾਂ ਔਰ ਉਸੇ ਦੇ ਦਰ ਤੋਂ ਮੰਗਦੇ ਹਾਂ, ਕਿਸੇ ਦੂਸਰੇ ਦੀ ਝਾਕ ਨਹੀਂ ਰੱਖਦੇ। ਔਰ ਏਡੇ ਏਡੇ ਵੱਡੇ ਬਾਦਸ਼ਾਹ ਵੀ, ਸ਼ਾਹਜਹਾਂ ਵੀ, ਉਹਦਾ ਪੁੱਤਰ ਦਾਰਾ ਸ਼ਿਕੋਹ ਤੱਕ ਵੀ, ਕਿਹੋ ਜਿਹੇ ਸ਼ਫਾਖਾਨੇ, ਕਿਹੋ ਜਿਹੇ ਦਵਾਖਾਨੇ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਣਾਏ। ਅਸੀਂ ਵਿਚਾਰ ਕੇ ਵੇਖੀਏ ਵੀ ਉਸ ਵਕਤ ਬਾਦਸ਼ਾਹ ਦਾ ਪੁੱਤਰ ਜਿਹੜਾ ਜੋ ਉਹਨੂੰ ਲੋੜ ਪੈਂਦੀ ਤੇ ਉਹ ਚੀਜ਼ਾਂ, ਚਾਹੇ ਉਹ ਹਰੜ ਆ, ਲੌਂਗ ਆ, ਗੱਜ ਮੋਤੀ ਹੈ, ਉਹ ਆ ਕੇ ਗੁਰੂ ਘਰ ਦੇ ਸ਼ਫਾਖਾਨੇ ਵਿੱਚੋਂ ਪ੍ਰਾਪਤ ਹੁੰਦਾ। ਤੋ ਸਤਿਗੁਰਾਂ ਨੇ ਐਸੀਆਂ ਰਹਿਮਤਾਂ, ਐਸੀਆਂ ਬਖਸ਼ਿਸ਼ਾਂ ਤਖਤ ਤੇ ਬੈਠ ਕੇ ਜਿਨ੍ਹਾਂ ਜਿਹੜੇ ਲੋਕ ਦੋ ਵਕਤ ਦੀ ਰੋਟੀ ਤੋਂ ਆਤਰ ਹੈ, ਉਹਨਾਂ ਨੂੰ ਮਹਾਰਾਜ ਨੇ ਬਾਦਸ਼ਾਹੀਆਂ ਬਖਸ਼ ਦਿੱਤੀਆਂ। ਕਿੱਡੀ ਕਿਰਪਾਲਤਾ ਆ ਸਾਡੇ ਨੇੜੇ ਕਰਤਾਰਪੁਰ ਸਾਹਿਬ, ਇਸ ਧਰਤ ਤੇ ਆ ਕੇ ਮਹਾਰਾਜ ਨੇ ਬਖਸ਼ਿਸ਼ਾਂ ਵਰਤਾਈਆਂ। ਐਸੇ ਦੀਨ ਦਿਆਲ ਸਤਿਗੁਰੂ, ਹੱਕ ਪਰਵਰ ਹੱਕ ਕੇਸ਼, ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼, ਗੁਰੂ ਕਰਤਾ ਹਰ ਰਾਏ, ਫਯਾਜ਼ੁਦਾ ਰੈਨ, ਗੁਰੂ ਕਰਤਾ ਹਰ ਰਾਏ, ਸਰਵਰੇ ਕੌਨੈਨ, ਗੁਰੂ ਕਰਤਾ ਹਰ ਰਾਏ। ਐਸੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਜੀ। ਕਰੋ ਕਿਰਪਾ, ਆਪਣੀ ਰਸਨਾ ਨੂੰ ਪਵਿੱਤਰ ਕਰਿਓ ਜੀ। ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ। ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਸਤਿਗੁਰੂ ਕਿਰਪਾ ਕਰਨ, ਮਾਲਕ ਦਾ ਉਪਦੇਸ਼, ਸਤਿਗੁਰਾਂ ਦੀਆਂ ਦਿੱਤੀਆਂ ਸਿੱਖਿਆਵਾਂ ਸਾਡੇ ਜੀਵਨ ਦਾ ਹਿੱਸਾ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।